ਦਾਣਾ ਮੰਡੀ ਵਿਖੇ ਕਰੋੜਾਂ ਦੀ ਲਾਗਤ ਦੇ ਨਾਲ ਬਣਾਇਆ ਗਿਆ ਸ਼ੈੱਡ ਜਿਹੜਾ ਹੈ ਇਸ ਵਕਤ ਖੰਡਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਰੇਤ ਮਾਫੀਆ ਦਾ ਕਬਜ਼ਾ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਅਹਿਮ ਖਬਰ ਹੈ, ਕਰੋੜਾਂ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਜਿਹੜਾ ਹੈ, ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਕ ਸ਼ੈੱਡ ਜਿਹੜਾ ਹੈ ਇੱਥੇ ਤਿਆਰ ਕਰਵਾਇਆ ਜਾਂਦਾ ਹੈ। 9 ਕਰੋੜ ਰੁਪਏ ਦੀ ਲਾਗਤ ਵੀ ਜਿਹੜੀ ਹੈ ਲੱਗਦੀ ਹੈ ਤੇ ਇਸ ਦੇ ਮਗਰੋਂ ਇਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ, ਪਰ ਮੌਜੂਦਾ ਸਮੇਂ ਦੇ ਵਿੱਚ ਇੱਥੇ ਰੇਤ ਮਾਫੀਆ ਦਾ ਕਬਜ਼ਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਮੰਡੀ ਦੇ ਵੱਲੋਂ ਇੱਕ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਸੀ। ਕਿੰਨੀਆਂ ਹੀ ਸੁਵਿਧਾਵਾਂ ਵੀ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਸੀ। ਦੇਖ ਸਕਦੇ ਸੀ ਕਿ ਇੰਟਰਲੌਕ ਟਾਈਲਾਂ, ਇਸ ਦੇ ਨਾਲ ਹੀ ਬਿਜਲੀ ਦਾ ਇੰਤਜ਼ਾਮ ਵੀ ਜਿਹੜਾ ਇੱਥੇ ਕੀਤਾ ਗਿਆ ਸੀ, ਪੱਕੀ ਫੜੀਆਂ ਵੀ ਜਿਹੜੀਆਂ ਨੇ ਲਗਾਈਆਂ ਗਈਆਂ ਸੀ, ਪਰ ਇਸ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ ਹੈ, ਖੰਡਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਸੋਚ ਸਕਦੇ ਹੋ ਕਿ ਕਿੰਜ 9 ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਇੱਥੇ ਲੱਗੀ, ਆਮ ਲੋਕਾਂ ਦੇ ਪੈਸਿਆਂ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈ। ਤੇ ਇਸ ਸ਼ੈੱਡ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਦਹਾਲੀ ਤੇ ਅਵੈਧ ਗਤੀਵਿਧੀਆਂ ਦੀ ਭੇਟ ਇਹ ਸ਼ੈੱਡ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਦੱਸ ਦਈਏ ਕਿ ਰੇਹੜੀ ਫੜੀ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀ। ਰੇਤ ਮਾਫੀਆ ਦਾ ਇਹ ਫਿਲਹਾਲ ਦੀ ਘੜੀ ਵਿੱਚ ਰੇਤ ਮਾਫੀਆ ਦਾ ਅੱਡਾ ਬਣ ਚੁੱਕਿਆ। ਦੱਸ ਦਈਏ ਕਿ ਮੰਡੀ ਦੇ ਵਿੱਚ ਥਾਂ-ਥਾਂ ਤੇ ਵੱਡੇ ਗੱਡੇ ਖੋਦ ਦਿੱਤੇ ਗਏ ਨੇ। ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਖਾੜ ਦਿੱਤੀਆਂ ਗਈਆਂ ਨੇ। ਮੰਡੀ ਬੋਰਡ ਦੀ ਸੰਪਤੀ ਨੂੰ ਸ਼ਰੇਆਮ ਨੁਕਸਾਨ ਪਹੁੰਚਾਇਆ ਜਾ ਰਿਹਾ। ਦੱਸ ਦਈਏ ਕਿ ਸ਼ੈੱਡ ਦੀ ਜਿਸ ਵੇਲੇ ਕੰਸਟਰਕਸ਼ਨ ਹੋਈ, ਉਸ ਦੌਰਾਨ ਬਾਊਂਡਰੀ ਵਾਲ, ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ, ਫੜੀਆਂ ਦੇ ਲਈ ਬਿਜਲੀ ਦਾ ਪ੍ਰਬੰਧ, ਬਾਥਰੂਮ ਵੀ ਤਿਆਰ ਕਰਵਾਏ ਗਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੱਕਾ ਸ਼ੈੱਡ ਤੇ ਪੱਕੀ ਫੜੀਆਂ ਵੀ ਜਿਹੜੀਆਂ ਨੇ ਇੱਥੇ ਬਣਾਈਆਂ ਗਈਆਂ ਸੀ, ਪਰ ਰੇਹੜੀ ਫੜੇ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਤਾਂ ਕੀਤਾ ਗਿਆ, ਪਰ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਇੱਥੇ ਸ਼ਿਫਟ ਹੋਣਗੇ ਤਾਂ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ। ਦੱਸ ਦਈਏ ਕਿ ਸ਼ੈੱਡ ਬਣਨ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਸ਼ਿਫਟ ਨਹੀਂ ਕੀਤਾ ਗਿਆ ਸੀ। ਜਿਹੜੇ ਆੜ੍ਹਤੀਏ ਨੇ, ਇਸ ਦੇ ਨਾਲ ਹੀ ਫੜੀ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸ਼ਿਫਟ ਹੋਣ ਦਾ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਜਿਹੜਾ ਝੱਲਣਾ ਪੈ ਸਕਦਾ ਹੈ, ਜਿਸ ਦੇ ਚਲਦਿਆਂ ਜਦ ਮਾਮਲਾ ਮੰਡੀ ਬੋਰਡ ਤੱਕ ਪਹੁੰਚਿਆ ਤਾਂ ਮੁਸ਼ਕਲਾਂ ਸੁਣਨ ਤੋਂ ਬਾਅਦ ਸ਼ਿਫਟਿੰਗ ਜਿਹੜੀ ਹੈ ਰੋਕ ਦਿੱਤੀ ਗਈ। ਦੱਸ ਦਈਏ ਕਿ ਇੱਕ ਵਾਰ ਵੀ 9 ਕਰੋੜ ਦੀ ਲਾਗਤ ਦੇ ਨਾਲ ਇਸ ਸ਼ੈੱਡ ਨੂੰ ਤਿਆਰ ਕੀਤਾ ਗਿਆ, ਪਰ ਇੱਕ ਵਾਰ ਵੀ ਇਸ ਦਾ ਇਸਤੇਮਾਲ ਨਹੀਂ ਹੋਇਆ। ਪਰ ਦੇਖ ਸਕਦੇ ਹਾਂ ਕਿ ਮੰਡੀ ਬੋਰਡ ਦੀ ਲਾਪਰਵਾਹੀ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਭਾਰੀ ਪੈ ਰਹੀ ਹੈ। ਰੇਤ ਮਾਫੀਆ ਦਾ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਕਬਜ਼ਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬਾਥਰੂਮ ਦਾ ਸਮਾਨ, ਲਾਈਟਾਂ, ਟਾਈਲਾਂ ਵੀ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਕੂੜੇ ਦੇ ਢੇਰ ਜਿਹੜੇ ਨੇ ਥਾਂ-ਥਾਂ ਤੇ ਲੱਗੇ ਹੋਏ ਨੇ। ਰੇਤ ਮਾਫੀਆ ਦਾ ਇਸ ਵਕਤ ਦਾਣਾ ਮੰਡੀ ਦੇ ਵਿੱਚ ਕਬਜ਼ਾ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਟਾਇਲਾਂ ਉਖਾੜ ਕੇ ਗੱਡੇ ਜਿਹੜੇ ਨੇ ਇੱਥੇ ਬਣਾ ਦਿੱਤੇ ਗਏ ਨੇ ਤੇ ਰੇਤ ਦਾ ਇਲੀਗਲ ਕਾਰੋਬਾਰ ਲਗਾਤਾਰ ਹੀ ਚਲਾਇਆ ਜਾ ਰਿਹਾ। ਜਿਹੜੇ ਮੰਡੀ ਚੇਅਰਮੈਨ ਨੇ ਇੱਥੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹਾਲ ਤਿਆਰ ਕਰਵਾਇਆ ਜਾਏਗਾ, ਇਸ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਹੈ ਫਿਲਹਾਲ ਦੀ ਘੜੀ ਵਿੱਚ ਨਹੀਂ ਹੋਇਆ। ਦੇਖ ਸਕਦੇ ਹਾਂ ਕਿ ਕਿੰਜ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਏ ਜਿਹੜੇ ਨੇ ਇੱਥੇ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੰਡੀ ਸਚਿਵ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਜਿੱਥੇ ਇਲੀਗਲ ਕੰਮ ਚੱਲ ਰਿਹਾ, ਉਸ ਨੂੰ ਲੈ ਕੇ FIR ਵੀ ਦਰਜ ਕਰਵਾ ਦਿੱਤੀ ਗਈ ਤੇ ਨੋਟਿਸ ਵੀ ਲਗਾਤਾਰ ਹੀ ਜਾਰੀ ਹੋਏ ਨੇ। ਜਿਹੜੇ ਮੰਡੀ ਸਚਿਵ ਨੇ, ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਹੈ ਨਹੀਂ ਹੋਣ ਦੇਵਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸ਼ੈੱਡ ਇਸ ਵਕਤ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਕਰੋੜਾਂ ਰੁਪਏ ਲਗਾਏ, ਉਹ ਵੀ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰੇਤ ਮਾਫੀਆ ਦਾ ਇੱਥੇ ਲਗਾਤਾਰ ਹੀ ਕਬਜ਼ਾ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ੈੱਡ ਦਾ ਕੁਝ ਹੋਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋਏ ਆਂ। ਦੱਸ ਦਈਏ ਕਿ ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਸਥਿਤ ਦਾਣਾ ਮੰਡੀ ਵਿਖੇ ਕਰੋੜਾਂ ਦੀ ਲਾਗਤ ਦੇ ਨਾਲ ਬਣਾਇਆ ਗਿਆ ਸ਼ੈੱਡ ਜਿਹੜਾ ਹੈ ਇਸ ਵਕਤ ਖੰਡਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਰੇਤ ਮਾਫੀਆ ਦਾ ਕਬਜ਼ਾ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਅਹਿਮ ਖਬਰ ਹੈ, ਕਰੋੜਾਂ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਜਿਹੜਾ ਹੈ, ਜਿਹੜੇ ਰੇਹੜੀ ਫੜ੍ਹੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਕ ਸ਼ੈੱਡ ਜਿਹੜਾ ਹੈ ਇੱਥੇ ਤਿਆਰ ਕਰਵਾਇਆ ਜਾਂਦਾ ਹੈ। 9 ਕਰੋੜ ਰੁਪਏ ਦੀ ਲਾਗਤ ਵੀ ਜਿਹੜੀ ਹੈ ਲੱਗਦੀ ਹੈ ਤੇ ਇਸ ਦੇ ਮਗਰੋਂ ਇਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ, ਪਰ ਮੌਜੂਦਾ ਸਮੇਂ ਦੇ ਵਿੱਚ ਇੱਥੇ ਰੇਤ ਮਾਫੀਆ ਦਾ ਕਬਜ਼ਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿਹੜੇ ਰੇਹੜੀ ਫੜ੍ਹੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਮੰਡੀ ਦੇ ਵੱਲੋਂ ਇੱਕ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਸੀ। ਕਿੰਨੀਆਂ ਹੀ ਸੁਵਿਧਾਵਾਂ ਵੀ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਸੀ। ਦੇਖ ਸਕਦੇ ਸੀ ਕਿ ਇੰਟਰਲੌਕ ਟਾਈਲਾਂ, ਇਸ ਦੇ ਨਾਲ ਹੀ ਬਿਜਲੀ ਦਾ ਇੰਤਜ਼ਾਮ ਵੀ ਜਿਹੜਾ ਇੱਥੇ ਕੀਤਾ ਗਿਆ ਸੀ, ਪੱਕੀ ਫੜੀਆਂ ਵੀ ਜਿਹੜੀਆਂ ਨੇ ਲਗਾਈਆਂ ਗਈਆਂ ਸੀ, ਪਰ ਇਸ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ ਹੈ, ਖੰਡਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਸੋਚ ਸਕਦੇ ਹੋ ਕਿ ਜੋ 9 ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਇੱਥੇ ਲੱਗੀ, ਆਮ ਲੋਕਾਂ ਦੇ ਪੈਸਿਆਂ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈ। ਤੇ ਇਸ ਸ਼ੈੱਡ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਦਹਾਲੀ ਤੇ ਅਵੈਧ ਗਤੀਵਿਧੀਆਂ ਦੀ ਭੇਟ ਇਹ ਸ਼ੈੱਡ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਦੱਸ ਦਈਏ ਕਿ ਰੇਹੜੀ ਫੜ੍ਹੀ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀ। ਰੇਤ ਮਾਫੀਆ ਦਾ ਇਹ ਫਿਲਹਾਲ ਦੀ ਘੜੀ ਵਿੱਚ ਰੇਤ ਮਾਫੀਆ ਦਾ ਅੱਡਾ ਬਣ ਚੁੱਕਿਆ। ਦੱਸ ਦਈਏ ਕਿ ਮੰਡੀ ਦੇ ਵਿੱਚ ਥਾਂ-ਥਾਂ ਤੇ ਵੱਡੇ ਗੱਡੇ ਖੋਦ ਦਿੱਤੇ ਗਏ ਨੇ। ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਖਾੜ ਦਿੱਤੀਆਂ ਗਈਆਂ ਨੇ। ਮੰਡੀ ਬੋਰਡ ਦੀ ਸੰਪਤੀ ਨੂੰ ਸ਼ਰੇਆਮ ਨੁਕਸਾਨ ਪਹੁੰਚਾਇਆ ਜਾ ਰਿਹਾ। ਦੱਸ ਦਈਏ ਕਿ ਸ਼ੈੱਡ ਦੀ ਜਿਸ ਵੇਲੇ ਕੰਸਟਰਕਸ਼ਨ ਹੋਈ, ਉਸ ਦੌਰਾਨ ਬਾਊਂਡਰੀ ਵਾਲ, ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ, ਫੜੀਆਂ ਦੇ ਲਈ ਬਿਜਲੀ ਦਾ ਪ੍ਰਬੰਧ, ਬਾਥਰੂਮ ਵੀ ਤਿਆਰ ਕਰਵਾਏ ਗਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੱਕਾ ਸ਼ੈੱਡ ਤੇ ਪੱਕੀ ਫੜੀਆਂ ਵੀ ਜਿਹੜੀਆਂ ਨੇ ਇੱਥੇ ਬਣਾਈਆਂ ਗਈਆਂ ਸੀ, ਪਰ ਰੇਹੜੀ ਫੜੇ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਤਾਂ ਕੀਤਾ ਗਿਆ, ਪਰ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਇੱਥੇ ਸ਼ਿਫਟ ਹੋਣਗੇ ਤਾਂ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ। ਦੱਸ ਦਈਏ ਕਿ ਸ਼ੈੱਡ ਬਣਨ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਸ਼ਿਫਟ ਨਹੀਂ ਕੀਤਾ ਗਿਆ ਸੀ। ਜਿਹੜੇ ਆੜ੍ਹਤੀਏ ਨੇ, ਇਸ ਦੇ ਨਾਲ ਹੀ ਫੜੀ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸ਼ਿਫਟ ਹੋਣ ਦਾ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਜਿਹੜਾ ਝੱਲਣਾ ਪੈ ਸਕਦਾ ਹੈ, ਜਿਸ ਦੇ ਚਲਦਿਆਂ ਜਦ ਮਾਮਲਾ ਮੰਡੀ ਬੋਰਡ ਤੱਕ ਪਹੁੰਚਿਆ ਤਾਂ ਮੁਸ਼ਕਲਾਂ ਸੁਣਨ ਤੋਂ ਬਾਅਦ ਸ਼ਿਫਟਿੰਗ ਜਿਹੜੀ ਹੈ ਰੋਕ ਦਿੱਤੀ ਗਈ। ਦੱਸ ਦਈਏ ਕਿ ਇੱਕ ਵਾਰ ਵੀ 9 ਕਰੋੜ ਦੀ ਲਾਗਤ ਦੇ ਨਾਲ ਇਸ ਸ਼ੈੱਡ ਨੂੰ ਤਿਆਰ ਕੀਤਾ ਗਿਆ, ਪਰ ਇੱਕ ਵਾਰ ਵੀ ਇਸ ਦਾ ਇਸਤੇਮਾਲ ਨਹੀਂ ਹੋਇਆ। ਪਰ ਦੇਖ ਸਕਦੇ ਹਾਂ ਕਿ ਮੰਡੀ ਬੋਰਡ ਦੀ ਲਾਪਰਵਾਹੀ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਭਾਰੀ ਪੈ ਰਹੀ ਹੈ। ਰੇਤ ਮਾਫੀਆ ਦਾ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਕਬਜ਼ਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬਾਥਰੂਮ ਦਾ ਸਮਾਨ, ਲਾਈਟਾਂ, ਟਾਈਲਾਂ ਵੀ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਕੂੜੇ ਦੇ ਢੇਰ ਜਿਹੜੇ ਨੇ ਥਾਂ-ਥਾਂ ਤੇ ਲੱਗੇ ਹੋਏ ਨੇ। ਰੇਤ ਮਾਫੀਆ ਦਾ ਇਸ ਵਕਤ ਦਾਣਾ ਮੰਡੀ ਦੇ ਵਿੱਚ ਕਬਜ਼ਾ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਟਾਈਲਾਂ ਉਖਾੜ ਕੇ ਗੱਡੇ ਜਿਹੜੇ ਨੇ ਇੱਥੇ ਬਣਾ ਦਿੱਤੇ ਗਏ ਨੇ ਤੇ ਰੇਤ ਦਾ ਇਲੀਗਲ ਕਾਰੋਬਾਰ ਲਗਾਤਾਰ ਹੀ ਚਲਾਇਆ ਜਾ ਰਿਹਾ। ਜਿਹੜੇ ਮੰਡੀ ਚੇਅਰਮੈਨ ਨੇ ਇੱਥੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹਾਲ ਤਿਆਰ ਕਰਵਾਇਆ ਜਾਏਗਾ, ਇਸ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਹੈ ਫਿਲਹਾਲ ਦੀ ਘੜੀ ਵਿੱਚ ਨਹੀਂ ਹੋਇਆ। ਦੇਖ ਸਕਦੇ ਹਾਂ ਕਿ ਕਿੰਜ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਏ ਜਿਹੜੇ ਨੇ ਇੱਥੇ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੰਡੀ ਸਚਿਵ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਜਿੱਥੇ ਇਲੀਗਲ ਕੰਮ ਚੱਲ ਰਿਹਾ, ਉਸ ਨੂੰ ਲੈ ਕੇ FIR ਵੀ ਦਰਜ ਕਰਵਾ ਦਿੱਤੀ ਗਈ ਤੇ ਨੋਟਿਸ ਵੀ ਲਗਾਤਾਰ ਹੀ ਜਾਰੀ ਹੋਏ ਨੇ। ਜਿਹੜੇ ਮੰਡੀ ਸਚਿਵ ਨੇ, ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਹੈ ਨਹੀਂ ਹੋਣ ਦੇਵਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸ਼ੈੱਡ ਇਸ ਵਕਤ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਕਰੋੜਾਂ ਰੁਪਏ ਲਗਾਏ ਉਹ ਵੀ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰੇਤ ਮਾਫੀਆ ਦਾ ਇੱਥੇ ਲਗਾਤਾਰ ਹੀ ਕਬਜ਼ਾ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ੈੱਡ ਦਾ ਕੁਝ ਹੋਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋਏ ਆਂ। ਦੱਸ ਦਈਏ ਕਿ ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਸਥਿਤ ਦਾਣਾ ਮੰਡੀ ਵਿਖੇ ਕਰੋੜਾਂ ਦੀ ਲਾਗਤ ਦੇ ਨਾਲ ਬਣਾਇਆ ਗਿਆ ਸ਼ੈੱਡ ਜਿਹੜਾ ਹੈ ਇਸ ਵਕਤ ਖੰਡਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਰੇਤ ਮਾਫੀਆ ਦਾ ਕਬਜ਼ਾ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਅਹਿਮ ਖਬਰ ਹੈ, ਕਰੋੜਾਂ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਜਿਹੜਾ ਹੈ, ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਕ ਸ਼ੈੱਡ ਜਿਹੜਾ ਹੈ ਇੱਥੇ ਤਿਆਰ ਕਰਵਾਇਆ ਜਾਂਦਾ ਹੈ। 9 ਕਰੋੜ ਰੁਪਏ ਦੀ ਲਾਗਤ ਵੀ ਜਿਹੜੀ ਹੈ ਲੱਗਦੀ ਹੈ ਤੇ ਇਸ ਦੇ ਮਗਰੋਂ ਇਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ, ਪਰ ਮੌਜੂਦਾ ਸਮੇਂ ਦੇ ਵਿੱਚ ਇੱਥੇ ਰੇਤ ਮਾਫੀਆ ਦਾ ਕਬਜ਼ਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿਹੜੇ ਰੇਹੜੀ ਫੜੀ ਵਾਲੇ ਨੇ, ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਮੰਡੀ ਦੇ ਵੱਲੋਂ ਇੱਕ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਸੀ। ਕਿੰਨੀਆਂ ਹੀ ਸੁਵਿਧਾਵਾਂ ਵੀ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਸੀ। ਦੇਖ ਸਕਦੇ ਸੀ ਕਿ ਇੰਟਰਲੌਕ ਟਾਈਲਾਂ, ਇਸ ਦੇ ਨਾਲ ਹੀ ਬਿਜਲੀ ਦਾ ਇੰਤਜ਼ਾਮ ਵੀ ਜਿਹੜਾ ਇੱਥੇ ਕੀਤਾ ਗਿਆ ਸੀ, ਪੱਕੀ ਫੜੀਆਂ ਵੀ ਜਿਹੜੀਆਂ ਨੇ ਲਗਾਈਆਂ ਗਈਆਂ ਸੀ, ਪਰ ਇਸ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ ਹੈ, ਖੰਡਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਸੋਚ ਸਕਦੇ ਹੋ ਕਿ ਕਿੰਜ 9 ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਇੱਥੇ ਲੱਗੀ, ਆਮ ਲੋਕਾਂ ਦੇ ਪੈਸਿਆਂ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈ। ਤੇ ਇਸ ਸ਼ੈੱਡ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਦਹਾਲੀ ਤੇ ਅਵੈਧ ਗਤੀਵਿਧੀਆਂ ਦੀ ਭੇਟ ਇਹ ਸ਼ੈੱਡ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਦੱਸ ਦਈਏ ਕਿ ਰੇਹੜੀ ਫੜੀ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀ। ਰੇਤ ਮਾਫੀਆ ਦਾ ਇਹ ਫਿਲਹਾਲ ਦੀ ਘੜੀ ਵਿੱਚ ਰੇਤ ਮਾਫੀਆ ਦਾ ਅੱਡਾ ਬਣ ਚੁੱਕਿਆ। ਦੱਸ ਦਈਏ ਕਿ ਮੰਡੀ ਦੇ ਵਿੱਚ ਥਾਂ-ਥਾਂ ਤੇ ਵੱਡੇ ਗੱਡੇ ਖੋਦ ਦਿੱਤੇ ਗਏ ਨੇ। ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਖਾੜ ਦਿੱਤੀਆਂ ਗਈਆਂ ਨੇ। ਮੰਡੀ ਬੋਰਡ ਦੀ ਸੰਪਤੀ ਨੂੰ ਸ਼ਰੇਆਮ ਨੁਕਸਾਨ ਪਹੁੰਚਾਇਆ ਜਾ ਰਿਹਾ। ਦੱਸ ਦਈਏ ਕਿ ਸ਼ੈੱਡ ਦੀ ਜਿਸ ਵੇਲੇ ਕੰਸਟਰਕਸ਼ਨ ਹੋਈ, ਉਸ ਦੌਰਾਨ ਬਾਊਂਡਰੀ ਵਾਲ, ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ, ਫੜੀਆਂ ਦੇ ਲਈ ਬਿਜਲੀ ਦਾ ਪ੍ਰਬੰਧ, ਬਾਥਰੂਮ ਵੀ ਤਿਆਰ ਕਰਵਾਏ ਗਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੱਕਾ ਸ਼ੈੱਡ ਤੇ ਪੱਕੀ ਫੜੀਆਂ ਵੀ ਜਿਹੜੀਆਂ ਨੇ ਇੱਥੇ ਬਣਾਈਆਂ ਗਈਆਂ ਸੀ, ਪਰ ਰੇਹੜੀ ਫੜੇ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਤਾਂ ਕੀਤਾ ਗਿਆ, ਪਰ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਇੱਥੇ ਸ਼ਿਫਟ ਹੋਣਗੇ ਤਾਂ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ। ਦੱਸ ਦਈਏ ਕਿ ਸ਼ੈੱਡ ਬਣਨ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਸ਼ਿਫਟ ਨਹੀਂ ਕੀਤਾ ਗਿਆ ਸੀ। ਜਿਹੜੇ ਆੜ੍ਹਤੀਏ ਨੇ, ਇਸ ਦੇ ਨਾਲ ਹੀ ਫੜੀ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸ਼ਿਫਟ ਹੋਣ ਦਾ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਜਿਹੜਾ ਝੱਲਣਾ ਪੈ ਸਕਦਾ ਹੈ, ਜਿਸ ਦੇ ਚਲਦਿਆਂ ਜਦ ਮਾਮਲਾ ਮੰਡੀ ਬੋਰਡ ਤੱਕ ਪਹੁੰਚਿਆ ਤਾਂ ਮੁਸ਼ਕਲਾਂ ਸੁਣਨ ਤੋਂ ਬਾਅਦ ਸ਼ਿਫਟਿੰਗ ਜਿਹੜੀ ਹੈ ਰੋਕ ਦਿੱਤੀ ਗਈ। ਦੱਸ ਦਈਏ ਕਿ ਇੱਕ ਵਾਰ ਵੀ 9 ਕਰੋੜ ਦੀ ਲਾਗਤ ਦੇ ਨਾਲ ਇਸ ਸ਼ੈੱਡ ਨੂੰ ਤਿਆਰ ਕੀਤਾ ਗਿਆ, ਪਰ ਇੱਕ ਵਾਰ ਵੀ ਇਸ ਦਾ ਇਸਤੇਮਾਲ ਨਹੀਂ ਹੋਇਆ। ਪਰ ਦੇਖ ਸਕਦੇ ਹਾਂ ਕਿ ਮੰਡੀ ਬੋਰਡ ਦੀ ਲਾਪਰਵਾਹੀ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਭਾਰੀ ਪੈ ਰਹੀ ਹੈ। ਰੇਤ ਮਾਫੀਆ ਦਾ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਕਬਜ਼ਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬਾਥਰੂਮ ਦਾ ਸਮਾਨ, ਲਾਈਟਾਂ, ਟਾਈਲਾਂ ਵੀ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਕੂੜੇ ਦੇ ਢੇਰ ਜਿਹੜੇ ਨੇ ਥਾਂ-ਥਾਂ ਤੇ ਲੱਗੇ ਹੋਏ ਨੇ। ਰੇਤ ਮਾਫੀਆ ਦਾ ਇਸ ਵਕਤ ਦਾਣਾ ਮੰਡੀ ਦੇ ਵਿੱਚ ਕਬਜ਼ਾ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਟਾਈਲਾਂ ਉਖਾੜ ਕੇ ਗੱਡੇ ਜਿਹੜੇ ਨੇ ਇੱਥੇ ਬਣਾ ਦਿੱਤੇ ਗਏ ਨੇ ਤੇ ਰੇਤ ਦਾ ਇਲੀਗਲ ਕਾਰੋਬਾਰ ਲਗਾਤਾਰ ਹੀ ਚਲਾਇਆ ਜਾ ਰਿਹਾ। ਜਿਹੜੇ ਮੰਡੀ ਚੇਅਰਮੈਨ ਨੇ ਇੱਥੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹਾਲ ਤਿਆਰ ਕਰਵਾਇਆ ਜਾਏਗਾ, ਇਸ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਹੈ ਫਿਲਹਾਲ ਦੀ ਘੜੀ ਵਿੱਚ ਨਹੀਂ ਹੋਇਆ। ਦੇਖ ਸਕਦੇ ਹਾਂ ਕਿ ਕਿੰਜ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਏ ਜਿਹੜੇ ਨੇ ਇੱਥੇ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੰਡੀ ਸਚਿਵ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਜਿੱਥੇ ਇਲੀਗਲ ਕੰਮ ਚੱਲ ਰਿਹਾ, ਉਸ ਨੂੰ ਲੈ ਕੇ FIR ਵੀ ਦਰਜ ਕਰਵਾ ਦਿੱਤੀ ਗਈ ਤੇ ਨੋਟਿਸ ਵੀ ਲਗਾਤਾਰ ਹੀ ਜਾਰੀ ਹੋਏ ਨੇ। ਜਿਹੜੇ ਮੰਡੀ ਸਚਿਵ ਨੇ, ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਹੈ ਨਹੀਂ ਹੋਣ ਦੇਵਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸ਼ੈੱਡ ਇਸ ਵਕਤ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਕਰੋੜਾਂ ਰੁਪਏ ਲਗਾਏ ਉਹ ਵੀ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰੇਤ ਮਾਫੀਆ ਦਾ ਇੱਥੇ ਲਗਾਤਾਰ ਹੀ ਕਬਜ਼ਾ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ੈੱਡ ਦਾ ਕੁਝ ਹੋਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋਏ ਆਂ। ਦੱਸ ਦਈਏ ਕਿ ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਸਥਿਤ ਦਾਣਾ ਮੰਡੀ ਵਿਖੇ ਕਰੋੜਾਂ ਦੀ ਲਾਗਤ ਦੇ ਨਾਲ ਬਣਾਇਆ ਗਿਆ ਸ਼ੈੱਡ ਜਿਹੜਾ ਹੈ ਇਸ ਵਕਤ ਖੰਡਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਰੇਤ ਮਾਫੀਆ ਦਾ ਕਬਜ਼ਾ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਅਹਿਮ ਖਬਰ ਹੈ, ਕਰੋੜਾਂ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਜਿਹੜਾ ਹੈ, ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਕ ਸ਼ੈੱਡ ਜਿਹੜਾ ਹੈ ਇੱਥੇ ਤਿਆਰ ਕਰਵਾਇਆ ਜਾਂਦਾ ਹੈ। 9 ਕਰੋੜ ਰੁਪਏ ਦੀ ਲਾਗਤ ਵੀ ਜਿਹੜੀ ਹੈ ਲੱਗਦੀ ਹੈ ਤੇ ਇਸ ਦੇ ਮਗਰੋਂ ਇਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ, ਪਰ ਮੌਜੂਦਾ ਸਮੇਂ ਦੇ ਵਿੱਚ ਇੱਥੇ ਰੇਤ ਮਾਫੀਆ ਦਾ ਕਬਜ਼ਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਮੰਡੀ ਦੇ ਵੱਲੋਂ ਇੱਕ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਸੀ। ਕਿੰਨੀਆਂ ਹੀ ਸੁਵਿਧਾਵਾਂ ਵੀ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਸੀ। ਦੇਖ ਸਕਦੇ ਸੀ ਕਿ ਇੰਟਰਲੌਕ ਟਾਈਲਾਂ, ਇਸ ਦੇ ਨਾਲ ਹੀ ਬਿਜਲੀ ਦਾ ਇੰਤਜ਼ਾਮ ਵੀ ਜਿਹੜਾ ਇੱਥੇ ਕੀਤਾ ਗਿਆ ਸੀ, ਪੱਕੀ ਫੜੀਆਂ ਵੀ ਜਿਹੜੀਆਂ ਨੇ ਲਗਾਈਆਂ ਗਈਆਂ ਸੀ, ਪਰ ਇਸ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ ਹੈ, ਖੰਡਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਸੋਚ ਸਕਦੇ ਹੋ ਕਿ ਕਿੰਜ 9 ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਇੱਥੇ ਲੱਗੀ, ਆਮ ਲੋਕਾਂ ਦੇ ਪੈਸਿਆਂ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈ। ਤੇ ਇਸ ਸ਼ੈੱਡ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਦਹਾਲੀ ਤੇ ਅਵੈਧ ਗਤੀਵਿਧੀਆਂ ਦੀ ਭੇਟ ਇਹ ਸ਼ੈੱਡ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਦੱਸ ਦਈਏ ਕਿ ਰੇਹੜੀ ਫੜੀ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀ। ਰੇਤ ਮਾਫੀਆ ਦਾ ਇਹ ਫਿਲਹਾਲ ਦੀ ਘੜੀ ਵਿੱਚ ਰੇਤ ਮਾਫੀਆ ਦਾ ਅੱਡਾ ਬਣ ਚੁੱਕਿਆ। ਦੱਸ ਦਈਏ ਕਿ ਮੰਡੀ ਦੇ ਵਿੱਚ ਥਾਂ-ਥਾਂ ਤੇ ਵੱਡੇ ਗੱਡੇ ਖੋਦ ਦਿੱਤੇ ਗਏ ਨੇ। ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਖਾੜ ਦਿੱਤੀਆਂ ਗਈਆਂ ਨੇ। ਮੰਡੀ ਬੋਰਡ ਦੀ ਸੰਪਤੀ ਨੂੰ ਸ਼ਰੇਆਮ ਨੁਕਸਾਨ ਪਹੁੰਚਾਇਆ ਜਾ ਰਿਹਾ। ਦੱਸ ਦਈਏ ਕਿ ਸ਼ੈੱਡ ਦੀ ਜਿਸ ਵੇਲੇ ਕੰਸਟਰਕਸ਼ਨ ਹੋਈ, ਉਸ ਦੌਰਾਨ ਬਾਊਂਡਰੀ ਵਾਲ, ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ, ਫੜੀਆਂ ਦੇ ਲਈ ਬਿਜਲੀ ਦਾ ਪ੍ਰਬੰਧ, ਬਾਥਰੂਮ ਵੀ ਤਿਆਰ ਕਰਵਾਏ ਗਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੱਕਾ ਸ਼ੈੱਡ ਤੇ ਪੱਕੀ ਫੜੀਆਂ ਵੀ ਜਿਹੜੀਆਂ ਨੇ ਇੱਥੇ ਬਣਾਈਆਂ ਗਈਆਂ ਸੀ, ਪਰ ਰੇਹੜੀ ਫੜੇ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਤਾਂ ਕੀਤਾ ਗਿਆ, ਪਰ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਇੱਥੇ ਸ਼ਿਫਟ ਹੋਣਗੇ ਤਾਂ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ। ਦੱਸ ਦਈਏ ਕਿ ਸ਼ੈੱਡ ਬਣਨ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਸ਼ਿਫਟ ਨਹੀਂ ਕੀਤਾ ਗਿਆ ਸੀ। ਜਿਹੜੇ ਆੜ੍ਹਤੀਏ ਨੇ, ਇਸ ਦੇ ਨਾਲ ਹੀ ਫੜੀ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸ਼ਿਫਟ ਹੋਣ ਦਾ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਜਿਹੜਾ ਝੱਲਣਾ ਪੈ ਸਕਦਾ ਹੈ, ਜਿਸ ਦੇ ਚਲਦਿਆਂ ਜਦ ਮਾਮਲਾ ਮੰਡੀ ਬੋਰਡ ਤੱਕ ਪਹੁੰਚਿਆ ਤਾਂ ਮੁਸ਼ਕਲਾਂ ਸੁਣਨ ਤੋਂ ਬਾਅਦ ਸ਼ਿਫਟਿੰਗ ਜਿਹੜੀ ਹੈ ਰੋਕ ਦਿੱਤੀ ਗਈ। ਦੱਸ ਦਈਏ ਕਿ ਇੱਕ ਵਾਰ ਵੀ 9 ਕਰੋੜ ਦੀ ਲਾਗਤ ਦੇ ਨਾਲ ਇਸ ਸ਼ੈੱਡ ਨੂੰ ਤਿਆਰ ਕੀਤਾ ਗਿਆ, ਪਰ ਇੱਕ ਵਾਰ ਵੀ ਇਸ ਦਾ ਇਸਤੇਮਾਲ ਨਹੀਂ ਹੋਇਆ। ਪਰ ਦੇਖ ਸਕਦੇ ਹਾਂ ਕਿ ਮੰਡੀ ਬੋਰਡ ਦੀ ਲਾਪਰਵਾਹੀ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਭਾਰੀ ਪੈ ਰਹੀ ਹੈ। ਰੇਤ ਮਾਫੀਆ ਦਾ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਕਬਜ਼ਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬਾਥਰੂਮ ਦਾ ਸਮਾਨ, ਲਾਈਟਾਂ, ਟਾਈਲਾਂ ਵੀ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਕੂੜੇ ਦੇ ਢੇਰ ਜਿਹੜੇ ਨੇ ਥਾਂ-ਥਾਂ ਤੇ ਲੱਗੇ ਹੋਏ ਨੇ। ਰੇਤ ਮਾਫੀਆ ਦਾ ਇਸ ਵਕਤ ਦਾਣਾ ਮੰਡੀ ਦੇ ਵਿੱਚ ਕਬਜ਼ਾ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਟਾਇਲਾਂ ਉਖਾੜ ਕੇ ਗੱਡੇ ਜਿਹੜੇ ਨੇ ਇੱਥੇ ਬਣਾ ਦਿੱਤੇ ਗਏ ਨੇ ਤੇ ਰੇਤ ਦਾ ਇਲੀਗਲ ਕਾਰੋਬਾਰ ਲਗਾਤਾਰ ਹੀ ਚਲਾਇਆ ਜਾ ਰਿਹਾ। ਜਿਹੜੇ ਮੰਡੀ ਚੇਅਰਮੈਨ ਨੇ ਇੱਥੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹਾਲ ਤਿਆਰ ਕਰਵਾਇਆ ਜਾਏਗਾ, ਇਸ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਹੈ ਫਿਲਹਾਲ ਦੀ ਘੜੀ ਵਿੱਚ ਨਹੀਂ ਹੋਇਆ। ਦੇਖ ਸਕਦੇ ਹਾਂ ਕਿ ਕਿੰਜ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਏ ਜਿਹੜੇ ਨੇ ਇੱਥੇ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੰਡੀ ਸਚਿਵ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਜਿੱਥੇ ਇਲੀਗਲ ਕੰਮ ਚੱਲ ਰਿਹਾ, ਉਸ ਨੂੰ ਲੈ ਕੇ FIR ਵੀ ਦਰਜ ਕਰਵਾ ਦਿੱਤੀ ਗਈ ਤੇ ਨੋਟਿਸ ਵੀ ਲਗਾਤਾਰ ਹੀ ਜਾਰੀ ਹੋਏ ਨੇ। ਜਿਹੜੇ ਮੰਡੀ ਸਚਿਵ ਨੇ, ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਹੈ ਨਹੀਂ ਹੋਣ ਦੇਵਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸ਼ੈੱਡ ਇਸ ਵਕਤ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਕਰੋੜਾਂ ਰੁਪਏ ਲਗਾਏ ਉਹ ਵੀ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰੇਤ ਮਾਫੀਆ ਦਾ ਇੱਥੇ ਲਗਾਤਾਰ ਹੀ ਕਬਜ਼ਾ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ੈੱਡ ਦਾ ਕੁਝ ਹੋਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋਏ ਆਂ। ਦੱਸ ਦਈਏ ਕਿ ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਸਥਿਤ ਦਾਣਾ ਮੰਡੀ ਵਿਖੇ ਕਰੋੜਾਂ ਦੀ ਲਾਗਤ ਦੇ ਨਾਲ ਬਣਾਇਆ ਗਿਆ ਸ਼ੈੱਡ ਜਿਹੜਾ ਹੈ ਇਸ ਵਕਤ ਖੰਡਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਰੇਤ ਮਾਫੀਆ ਦਾ ਕਬਜ਼ਾ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਅਹਿਮ ਖਬਰ ਹੈ, ਕਰੋੜਾਂ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਜਿਹੜਾ ਹੈ, ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਕ ਸ਼ੈੱਡ ਜਿਹੜਾ ਹੈ ਇੱਥੇ ਤਿਆਰ ਕਰਵਾਇਆ ਜਾਂਦਾ ਹੈ। 9 ਕਰੋੜ ਰੁਪਏ ਦੀ ਲਾਗਤ ਵੀ ਜਿਹੜੀ ਹੈ ਲੱਗਦੀ ਹੈ ਤੇ ਇਸ ਦੇ ਮਗਰੋਂ ਇਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ, ਪਰ ਮੌਜੂਦਾ ਸਮੇਂ ਦੇ ਵਿੱਚ ਇੱਥੇ ਰੇਤ ਮਾਫੀਆ ਦਾ ਕਬਜ਼ਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਮੰਡੀ ਦੇ ਵੱਲੋਂ ਇੱਕ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਸੀ। ਕਿੰਨੀਆਂ ਹੀ ਸੁਵਿਧਾਵਾਂ ਵੀ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਸੀ। ਦੇਖ ਸਕਦੇ ਸੀ ਕਿ ਇੰਟਰਲੌਕ ਟਾਈਲਾਂ, ਇਸ ਦੇ ਨਾਲ ਹੀ ਬਿਜਲੀ ਦਾ ਇੰਤਜ਼ਾਮ ਵੀ ਜਿਹੜਾ ਇੱਥੇ ਕੀਤਾ ਗਿਆ ਸੀ, ਪੱਕੀ ਫੜੀਆਂ ਵੀ ਜਿਹੜੀਆਂ ਨੇ ਲਗਾਈਆਂ ਗਈਆਂ ਸੀ, ਪਰ ਇਸ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ ਹੈ, ਖੰਡਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਸੋਚ ਸਕਦੇ ਹੋ ਕਿ ਕਿੰਜ 9 ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਇੱਥੇ ਲੱਗੀ, ਆਮ ਲੋਕਾਂ ਦੇ ਪੈਸਿਆਂ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈ। ਤੇ ਇਸ ਸ਼ੈੱਡ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਦਹਾਲੀ ਤੇ ਅਵੈਧ ਗਤੀਵਿਧੀਆਂ ਦੀ ਭੇਟ ਇਹ ਸ਼ੈੱਡ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਦੱਸ ਦਈਏ ਕਿ ਰੇਹੜੀ ਫੜੀ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀ। ਰੇਤ ਮਾਫੀਆ ਦਾ ਇਹ ਫਿਲਹਾਲ ਦੀ ਘੜੀ ਵਿੱਚ ਰੇਤ ਮਾਫੀਆ ਦਾ ਅੱਡਾ ਬਣ ਚੁੱਕਿਆ। ਦੱਸ ਦਈਏ ਕਿ ਮੰਡੀ ਦੇ ਵਿੱਚ ਥਾਂ-ਥਾਂ ਤੇ ਵੱਡੇ ਗੱਡੇ ਖੋਦ ਦਿੱਤੇ ਗਏ ਨੇ। ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਖਾੜ ਦਿੱਤੀਆਂ ਗਈਆਂ ਨੇ। ਮੰਡੀ ਬੋਰਡ ਦੀ ਸੰਪਤੀ ਨੂੰ ਸ਼ਰੇਆਮ ਨੁਕਸਾਨ ਪਹੁੰਚਾਇਆ ਜਾ ਰਿਹਾ। ਦੱਸ ਦਈਏ ਕਿ ਸ਼ੈੱਡ ਦੀ ਜਿਸ ਵੇਲੇ ਕੰਸਟਰਕਸ਼ਨ ਹੋਈ, ਉਸ ਦੌਰਾਨ ਬਾਊਂਡਰੀ ਵਾਲ, ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ, ਫੜੀਆਂ ਦੇ ਲਈ ਬਿਜਲੀ ਦਾ ਪ੍ਰਬੰਧ, ਬਾਥਰੂਮ ਵੀ ਤਿਆਰ ਕਰਵਾਏ ਗਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੱਕਾ ਸ਼ੈੱਡ ਤੇ ਪੱਕੀ ਫੜੀਆਂ ਵੀ ਜਿਹੜੀਆਂ ਨੇ ਇੱਥੇ ਬਣਾਈਆਂ ਗਈਆਂ ਸੀ, ਪਰ ਰੇਹੜੀ ਫੜੇ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਤਾਂ ਕੀਤਾ ਗਿਆ, ਪਰ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਇੱਥੇ ਸ਼ਿਫਟ ਹੋਣਗੇ ਤਾਂ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ। ਦੱਸ ਦਈਏ ਕਿ ਸ਼ੈੱਡ ਬਣਨ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਸ਼ਿਫਟ ਨਹੀਂ ਕੀਤਾ ਗਿਆ ਸੀ। ਜਿਹੜੇ ਆੜ੍ਹਤੀਏ ਨੇ, ਇਸ ਦੇ ਨਾਲ ਹੀ ਫੜੀ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸ਼ਿਫਟ ਹੋਣ ਦਾ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਜਿਹੜਾ ਝੱਲਣਾ ਪੈ ਸਕਦਾ ਹੈ, ਜਿਸ ਦੇ ਚਲਦਿਆਂ ਜਦ ਮਾਮਲਾ ਮੰਡੀ ਬੋਰਡ ਤੱਕ ਪਹੁੰਚਿਆ ਤਾਂ ਮੁਸ਼ਕਲਾਂ ਸੁਣਨ ਤੋਂ ਬਾਅਦ ਸ਼ਿਫਟਿੰਗ ਜਿਹੜੀ ਹੈ ਰੋਕ ਦਿੱਤੀ ਗਈ। ਦੱਸ ਦਈਏ ਕਿ ਇੱਕ ਵਾਰ ਵੀ 9 ਕਰੋੜ ਦੀ ਲਾਗਤ ਦੇ ਨਾਲ ਇਸ ਸ਼ੈੱਡ ਨੂੰ ਤਿਆਰ ਕੀਤਾ ਗਿਆ, ਪਰ ਇੱਕ ਵਾਰ ਵੀ ਇਸ ਦਾ ਇਸਤੇਮਾਲ ਨਹੀਂ ਹੋਇਆ। ਪਰ ਦੇਖ ਸਕਦੇ ਹਾਂ ਕਿ ਮੰਡੀ ਬੋਰਡ ਦੀ ਲਾਪਰਵਾਹੀ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਭਾਰੀ ਪੈ ਰਹੀ ਹੈ। ਰੇਤ ਮਾਫੀਆ ਦਾ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਕਬਜ਼ਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬਾਥਰੂਮ ਦਾ ਸਮਾਨ, ਲਾਈਟਾਂ, ਟਾਈਲਾਂ ਵੀ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਕੂੜੇ ਦੇ ਢੇਰ ਜਿਹੜੇ ਨੇ ਥਾਂ-ਥਾਂ ਤੇ ਲੱਗੇ ਹੋਏ ਨੇ। ਰੇਤ ਮਾਫੀਆ ਦਾ ਇਸ ਵਕਤ ਦਾਣਾ ਮੰਡੀ ਦੇ ਵਿੱਚ ਕਬਜ਼ਾ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਟਾਈਲਾਂ ਉਖਾੜ ਕੇ ਗੱਡੇ ਜਿਹੜੇ ਨੇ ਇੱਥੇ ਬਣਾ ਦਿੱਤੇ ਗਏ ਨੇ ਤੇ ਰੇਤ ਦਾ ਇਲੀਗਲ ਕਾਰੋਬਾਰ ਲਗਾਤਾਰ ਹੀ ਚਲਾਇਆ ਜਾ ਰਿਹਾ। ਜਿਹੜੇ ਮੰਡੀ ਚੇਅਰਮੈਨ ਨੇ ਇੱਥੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹਾਲ ਤਿਆਰ ਕਰਵਾਇਆ ਜਾਏਗਾ, ਇਸ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਹੈ ਫਿਲਹਾਲ ਦੀ ਘੜੀ ਵਿੱਚ ਨਹੀਂ ਹੋਇਆ। ਦੇਖ ਸਕਦੇ ਹਾਂ ਕਿ ਕਿੰਜ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਏ ਜਿਹੜੇ ਨੇ ਇੱਥੇ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੰਡੀ ਸਚਿਵ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਜਿੱਥੇ ਇਲੀਗਲ ਕੰਮ ਚੱਲ ਰਿਹਾ ਉਸ ਨੂੰ ਲੈ ਕੇ FIR ਵੀ ਦਰਜ ਕਰਵਾ ਦਿੱਤੀ ਗਈ ਤੇ ਨੋਟਿਸ ਵੀ ਲਗਾਤਾਰ ਹੀ ਜਾਰੀ ਹੋਏ ਨੇ। ਜਿਹੜੇ ਮੰਡੀ ਸਚਿਵ ਨੇ ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਹੈ ਨਹੀਂ ਹੋਣ ਦੇਵਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸ਼ੈੱਡ ਇਸ ਵਕਤ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਕਰੋੜਾਂ ਰੁਪਏ ਲਗਾਏ ਉਹ ਵੀ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰੇਤ ਮਾਫੀਆ ਦਾ ਇੱਥੇ ਲਗਾਤਾਰ ਹੀ ਕਬਜ਼ਾ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸ਼ੈੱਡ ਦਾ ਕੁਝ ਹੋਵੇਗਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋਏ ਆਂ। ਦੱਸ ਦਈਏ ਕਿ ਲੁਧਿਆਣਾ ਦੇ ਜਲੰਧਰ ਬਾਈਪਾਸ ਵਿਖੇ ਸਥਿਤ ਦਾਣਾ ਮੰਡੀ ਵਿਖੇ ਕਰੋੜਾਂ ਦੀ ਲਾਗਤ ਦੇ ਨਾਲ ਬਣਾਇਆ ਗਿਆ ਸ਼ੈੱਡ ਜਿਹੜਾ ਹੈ ਇਸ ਵਕਤ ਖੰਡਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੰਨਾ ਹੀ ਨਹੀਂ, ਇੱਥੇ ਰੇਤ ਮਾਫੀਆ ਦਾ ਕਬਜ਼ਾ ਵੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਨਾਲ ਜੁੜੀ ਅਹਿਮ ਖਬਰ ਹੈ, ਕਰੋੜਾਂ ਦੀ ਲਾਗਤ ਦੇ ਨਾਲ ਇੱਕ ਸ਼ੈੱਡ ਜਿਹੜਾ ਹੈ, ਜਿਹੜੇ ਰੇਹੜੀ ਫੜੀ ਵਾਲੇ ਨੇ ਉਹਨਾਂ ਦੀ ਸੁਵਿਧਾ ਦੇ ਲਈ ਇੱਕ ਸ਼ੈੱਡ ਜਿਹੜਾ ਹੈ ਇੱਥੇ ਤਿਆਰ ਕਰਵਾਇਆ ਜਾਂਦਾ ਹੈ। 9 ਕਰੋੜ ਰੁਪਏ ਦੀ ਲਾਗਤ ਵੀ ਜਿਹੜੀ ਹੈ ਲੱਗਦੀ ਹੈ ਤੇ ਇਸ ਦੇ ਮਗਰੋਂ ਇਸ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ, ਪਰ ਮੌਜੂਦਾ ਸਮੇਂ ਦੇ ਵਿੱਚ ਇੱਥੇ ਰੇਤ ਮਾਫੀਆ ਦਾ ਕਬਜ਼ਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਜਿਹੜੇ ਰੇਹੜੀ ਫੜੀ ਵਾਲੇ ਨੇ, ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਮੰਡੀ ਦੇ ਵੱਲੋਂ ਇੱਕ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਸੀ। ਕਿੰਨੀਆਂ ਹੀ ਸੁਵਿਧਾਵਾਂ ਵੀ ਜਿਹੜੀਆਂ ਨੇ ਇੱਥੇ ਦਿੱਤੀਆਂ ਗਈਆਂ ਸੀ। ਦੇਖ ਸਕਦੇ ਸੀ ਕਿ ਇੰਟਰਲੌਕ ਟਾਈਲਾਂ, ਇਸ ਦੇ ਨਾਲ ਹੀ ਬਿਜਲੀ ਦਾ ਇੰਤਜ਼ਾਮ ਵੀ ਜਿਹੜਾ ਇੱਥੇ ਕੀਤਾ ਗਿਆ ਸੀ, ਪੱਕੀ ਫੜੀਆਂ ਵੀ ਜਿਹੜੀਆਂ ਨੇ ਲਗਾਈਆਂ ਗਈਆਂ ਸੀ, ਪਰ ਇਸ ਦਾ ਇਸਤੇਮਾਲ ਜਿਹੜਾ ਨਹੀਂ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਮੌਜੂਦਾ ਸਮੇਂ ਦੇ ਵਿੱਚ ਇਹ ਜਿਹੜਾ ਸ਼ੈੱਡ ਤਿਆਰ ਕੀਤਾ ਗਿਆ ਹੈ, ਖੰਡਰ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਸੋਚ ਸਕਦੇ ਹੋ ਕਿ ਕਿੰਜ 9 ਕਰੋੜ ਰੁਪਏ ਦੀ ਲਾਗਤ ਜਿਹੜੀ ਹੈ ਇੱਥੇ ਲੱਗੀ, ਆਮ ਲੋਕਾਂ ਦੇ ਪੈਸਿਆਂ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈ। ਤੇ ਇਸ ਸ਼ੈੱਡ ਦੀ ਜੇਕਰ ਗੱਲ ਕੀਤੀ ਜਾਏ ਤਾਂ ਬਦਹਾਲੀ ਤੇ ਅਵੈਧ ਗਤੀਵਿਧੀਆਂ ਦੀ ਭੇਟ ਇਹ ਸ਼ੈੱਡ ਜਿਹੜਾ ਇਸ ਵਕਤ ਚੜ੍ਹ ਚੁੱਕਿਆ। ਦੱਸ ਦਈਏ ਕਿ ਰੇਹੜੀ ਫੜੀ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਕੀਤਾ ਗਿਆ ਸੀ। ਰੇਤ ਮਾਫੀਆ ਦਾ ਇਹ ਫਿਲਹਾਲ ਦੀ ਘੜੀ ਵਿੱਚ ਰੇਤ ਮਾਫੀਆ ਦਾ ਅੱਡਾ ਬਣ ਚੁੱਕਿਆ। ਦੱਸ ਦਈਏ ਕਿ ਮੰਡੀ ਦੇ ਵਿੱਚ ਥਾਂ-ਥਾਂ ਤੇ ਵੱਡੇ ਗੱਡੇ ਖੋਦ ਦਿੱਤੇ ਗਏ ਨੇ। ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਉਖਾੜ ਦਿੱਤੀਆਂ ਗਈਆਂ ਨੇ। ਮੰਡੀ ਬੋਰਡ ਦੀ ਸੰਪਤੀ ਨੂੰ ਸ਼ਰੇਆਮ ਨੁਕਸਾਨ ਪਹੁੰਚਾਇਆ ਜਾ ਰਿਹਾ। ਦੱਸ ਦਈਏ ਕਿ ਸ਼ੈੱਡ ਦੀ ਜਿਸ ਵੇਲੇ ਕੰਸਟਰਕਸ਼ਨ ਹੋਈ, ਉਸ ਦੌਰਾਨ ਬਾਊਂਡਰੀ ਵਾਲ, ਇਸ ਦੇ ਨਾਲ ਹੀ ਇੰਟਰਲੌਕ ਟਾਈਲਾਂ, ਫੜੀਆਂ ਦੇ ਲਈ ਬਿਜਲੀ ਦਾ ਪ੍ਰਬੰਧ, ਬਾਥਰੂਮ ਵੀ ਤਿਆਰ ਕਰਵਾਏ ਗਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੱਕਾ ਸ਼ੈੱਡ ਤੇ ਪੱਕੀ ਫੜੀਆਂ ਵੀ ਜਿਹੜੀਆਂ ਨੇ ਇੱਥੇ ਬਣਾਈਆਂ ਗਈਆਂ ਸੀ, ਪਰ ਰੇਹੜੀ ਫੜੇ ਵਾਲਿਆਂ ਦੀ ਸੁਵਿਧਾ ਦੇ ਲਈ ਇਸ ਨੂੰ ਤਿਆਰ ਤਾਂ ਕੀਤਾ ਗਿਆ, ਪਰ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਉਹ ਇੱਥੇ ਸ਼ਿਫਟ ਹੋਣਗੇ ਤਾਂ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ। ਦੱਸ ਦਈਏ ਕਿ ਸ਼ੈੱਡ ਬਣਨ ਤੋਂ ਬਾਅਦ ਇਸ ਨੂੰ ਪੂਰੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਸ਼ਿਫਟ ਨਹੀਂ ਕੀਤਾ ਗਿਆ ਸੀ। ਜਿਹੜੇ ਆੜ੍ਹਤੀਏ ਨੇ, ਇਸ ਦੇ ਨਾਲ ਹੀ ਫੜੀ ਵਾਲੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਸ਼ਿਫਟ ਹੋਣ ਦਾ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਜਿਹੜਾ ਝੱਲਣਾ ਪੈ ਸਕਦਾ ਹੈ, ਜਿਸ ਦੇ ਚਲਦਿਆਂ ਜਦ ਮਾਮਲਾ ਮੰਡੀ ਬੋਰਡ ਤੱਕ ਪਹੁੰਚਿਆ ਤਾਂ ਮੁਸ਼ਕਲਾਂ ਸੁਣਨ ਤੋਂ ਬਾਅਦ ਸ਼ਿਫਟਿੰਗ ਜਿਹੜੀ ਹੈ ਰੋਕ ਦਿੱਤੀ ਗਈ। ਦੱਸ ਦਈਏ ਕਿ ਇੱਕ ਵਾਰ ਵੀ 9 ਕਰੋੜ ਦੀ ਲਾਗਤ ਦੇ ਨਾਲ ਇਸ ਸ਼ੈੱਡ ਨੂੰ ਤਿਆਰ ਕੀਤਾ ਗਿਆ, ਪਰ ਇੱਕ ਵਾਰ ਵੀ ਇਸ ਦਾ ਇਸਤੇਮਾਲ ਨਹੀਂ ਹੋਇਆ। ਪਰ ਦੇਖ ਸਕਦੇ ਹਾਂ ਕਿ ਮੰਡੀ ਬੋਰਡ ਦੀ ਲਾਪਰਵਾਹੀ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਭਾਰੀ ਪੈ ਰਹੀ ਹੈ। ਰੇਤ ਮਾਫੀਆ ਦਾ ਕਿਤੇ ਨਾ ਕਿਤੇ ਪੂਰੇ ਇਲਾਕੇ ਦੇ ਵਿੱਚ ਕਬਜ਼ਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਬਾਥਰੂਮ ਦਾ ਸਮਾਨ, ਲਾਈਟਾਂ, ਟਾਈਲਾਂ ਵੀ ਜਿਹੜੀਆਂ ਨੇ ਚੋਰੀ ਹੋ ਚੁੱਕੀਆਂ ਨੇ। ਕੂੜੇ ਦੇ ਢੇਰ ਜਿਹੜੇ ਨੇ ਥਾਂ-ਥਾਂ ਤੇ ਲੱਗੇ ਹੋਏ ਨੇ। ਰੇਤ ਮਾਫੀਆ ਦਾ ਇਸ ਵਕਤ ਦਾਣਾ ਮੰਡੀ ਦੇ ਵਿੱਚ ਕਬਜ਼ਾ ਜਿਹੜਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਟਾਈਲਾਂ ਉਖਾੜ ਕੇ ਗੱਡੇ ਜਿਹੜੇ ਨੇ ਇੱਥੇ ਬਣਾ ਦਿੱਤੇ ਗਏ ਨੇ ਤੇ ਰੇਤ ਦਾ ਇਲੀਗਲ ਕਾਰੋਬਾਰ ਲਗਾਤਾਰ ਹੀ ਚਲਾਇਆ ਜਾ ਰਿਹਾ। ਜਿਹੜੇ ਮੰਡੀ ਚੇਅਰਮੈਨ ਨੇ ਇੱਥੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਹਾਲ ਤਿਆਰ ਕਰਵਾਇਆ ਜਾਏਗਾ, ਇਸ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਇਸ ਨੂੰ ਲੈ ਕੇ ਕੋਈ ਵੀ ਫੈਸਲਾ ਜਿਹੜਾ ਹੈ ਫਿਲਹਾਲ ਦੀ ਘੜੀ ਵਿੱਚ ਨਹੀਂ ਹੋਇਆ। ਦੇਖ ਸਕਦੇ ਹਾਂ ਕਿ ਕਿੰਜ ਕਰੋੜਾਂ ਰੁਪਇਆਂ ਦਾ ਨੁਕਸਾਨ ਹੋਇਆ, ਕਰੋੜਾਂ ਰੁਪਏ ਜਿਹੜੇ ਨੇ ਇੱਥੇ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੰਡੀ ਸਚਿਵ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਜਿੱਥੇ ਇਲੀਗਲ ਕੰਮ ਚੱਲ ਰਿਹਾ, ਉਸ ਨੂੰ ਲੈ ਕੇ FIR ਵੀ ਦਰਜ ਕਰਵਾ ਦਿੱਤੀ ਗਈ ਤੇ ਨੋਟਿਸ ਵੀ ਲਗਾਤਾਰ ਹੀ ਜਾਰੀ ਹੋਏ ਨੇ। ਜਿਹੜੇ ਮੰਡੀ ਸਚਿਵ ਨੇ, ਉਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਜਿਹੜਾ ਹੈ ਨਹੀਂ ਹੋਣ ਦੇਵਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦ ਜਿਹੜੇ ਨੇ ਉਹ ਸੱਚ ਹੁੰਦੇ ਨਜ਼ਰ ਨਹੀਂ ਆ ਰਹੇ, ਕਿਉਂਕਿ 9 ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸ਼ੈੱਡ ਇਸ ਵਕਤ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਕਰੋੜਾਂ ਰੁਪਏ ਲਗਾਏ ਉਹ ਵੀ ਬਰਬਾਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਰੇਤ ਮਾਫੀਆ ਦਾ ਇੱਥੇ ਲਗਾਤਾਰ ਹੀ ਕਬਜ਼ਾ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ।